ਆ ਅੱਠ ਧਾਤਾਂ ਦੇ ਵਿੱਚ ਇੱਕ ਧਾਤ ਸੋਨੇ ਦੀ ਇਹਦੇ ਵਿੱਚ ਝੋਲ ਥੋੜੀ ਝਲਕ ਵੀ ਹੈ, ਜਿਹਦੇ ਕਰਕੇ ਇਹ ਇਹਦੇ ਵਿੱਚ ਚਮਕ ਹੈ ਤਾਂ ਜਾਂ ਜਿਹੜਾ ਖਰਾਬ ਨਹੀਂ ਹੋ ਰਿਹਾ। ਸ਼ੇਰ ਦੇ ਮੂੰਹ ਲੱਗੇ ਹੋਏ ਨੇ ਦੋਨੇ ਪਾਸੇ। ਇਹ ਆਹ ਕੁੰਡਾ ਜੀ ਇਹਦਾ, ਇੱਕ ਕੁੱਟਾ ਕੁੰਡਾ ਘੱਟੋ ਘੱਟ ਚਾਰ ਪੰਜ ਕਿਲੋ ਦਾ ਕੱਲਾ ਕੁੰਡਾ ਹੈ। ਜਿਹੜੇ ਇਹ ਕਾਰੀਗਰਾਂ ਨੇ, ਠਠਿਆਰਾਂ ਨੇ ਬਣਾਈ ਹੈ, ਭਾਈ ਹੀਰਾ ਸਿੰਘ, ਉਹਨਾਂ ਦੀ ਚੌਥੀ ਪੀੜ੍ਹੀ ਉਰੇ ਆਈ ਸੀ।
ਜੀ ਜੀ
ਉਹ ਦੱਸਦੇ ਸੀ, ਕਹਿੰਦੇ ਸਾਨੂੰ ਪਤਾ ਲੱਗਿਆ ਵੀ ਇਹ ਦੇਗਾਂ ਤਿੰਨ ਬਣੀਆਂ ਸੀ, ਤਿੰਨ ਸੀ, ਦੋ ਦੇਗਾਂ ਹੈਗੀਆਂ ਆਪਣੇ, ਕਹਿੰਦੇ ਤੀਜੀ ਦੇਗ ਦਾ ਸਾਨੂੰ ਵੀ ਨਹੀਂ ਪਤਾ ਵੀ ਕਿੱਥੇ ਹੈ।
ਜੀ ਜੀ, ਠੀਕ ਹੈ ਜੀ। ਹਾਂਜੀ, ਵੀ ਕਿੱਥੇ?
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ। ਇੱਥੇ ਆਪਾਂ ਦਰਸ਼ਨ ਕਰਾਂਗੇ ਜੀ ਉਸ ਦੇਗ ਦੇ ਜਿਹੜੀ ਅੱਜ ਤੋਂ ਸੌ ਸਾਲ ਪਹਿਲਾਂ ਉੱਨੀ ਸੌ ਤੇਈ ਦੇ ਵਿੱਚ ਸੰਤ ਅਤਰ ਸਿੰਘ ਜੀ ਮਹਾਰਾਜ ਨੇ ਗੁੱਜਰਾਂਵਾਲਾ ਪਾਕਿਸਤਾਨ ਤੋਂ ਭਾਈ ਹੀਰਾ ਸਿੰਘ ਠਠਿਆਰ ਤੋਂ ਤਿਆਰ ਕਰਵਾਈ ਸੀ। ਗੁੱਜਰਾਂਵਾਲਾ ਪਾਕਿਸਤਾਨ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ ਸੀਗਾ। ਤੇ ਅੱਜ ਆਪਾਂ ਦਰਸ਼ਨ ਕਰਦੇ ਹਾਂ ਜੀ ਉਸ ਦੇਗ ਦੇ, ਜਿਹੜੀ ਕਿ ਅੱਠ ਧਾਤਾਂ ਤੋਂ ਬਣੀ ਹੋਈ ਹੈ, ਜਿਸ ਦੇ ਵਿੱਚ ਸੋਨਾ ਵੀ ਮਿਕਸ ਹੈ। ਤੇ ਇਸ ਦੇਗ ਦੇ ਵਿੱਚ ਚਾਰ ਕੁਆਂਟਲ ਚੌਲ ਜਾਂ ਚਾਰ ਕੁਆਂਟਲ ਰਾਸ਼ਨ ਇੱਕੋ ਟਾਈਮ ਤਿਆਰ ਹੋ ਜਾਂਦਾ ਹੈ। ਤੇ ਆਓ ਹੁਣ ਆਪਾਂ ਬਾਕੀ ਦੀ ਰਹਿੰਦੀ ਜਾਣਕਾਰੀ ਹਜ਼ੂਰੀ ਰਾਗੀ ਭਾਈ ਅਵਤਾਰ ਸਿੰਘ ਜੀ ਤੋਂ ਪ੍ਰਾਪਤ ਕਰਦੇ ਹਾਂ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਵੱਲੋਂ ਵਰਸਾਈ ਹੋਈ ਧਰਤੀ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਲੰਗਰ ਹਾਲ ਦੇ ਵਿੱਚ ਖੜ੍ਹੇ ਹਾਂ ਇਸ ਵੇਲੇ। ਸੋ ਸਾਡੇ ਨਾਲ ਸਾਰੇ ਸਤਿਕਾਰਯੋਗ ਸਰਦਾਰ ਹਾਕਮ ਸਿੰਘ ਜੀ, ਭਾਈ ਅਵਤਾਰ ਸਿੰਘ ਜੀ ਇੱਥੋਂ ਦੇ ਹਜ਼ੂਰੀ ਰਾਗੀ, ਭਾਈ ਜੋਧ ਸਿੰਘ ਜੀ, ਸਾਰੇ ਜਿਹੜੇ ਗੁਰਸਿੱਖ ਖੜ੍ਹੇ ਹੈ। ਸੋ ਅੱਜ ਸਾਨੂੰ ਉਹ ਜਿਹੜੀ ਇਤਿਹਾਸਕ ਦੇਗ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਹੜੀ ਦੇਗ ਦੇ ਵਿੱਚ ਅੱਜ ਵੀ ਸੰਗਤਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਲੰਗਰ ਹੈ ਉਹ ਤਿਆਰ ਕੀਤਾ ਜਾਂਦਾ ਹੈ। ਸੋ ਇਸ ਦੇਗ ਦਾ ਇਤਿਹਾਸ ਕੀ ਹੈ, ਇਹ ਦੇਗ ਕਦੋਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਨੇ ਬਣਾਈ ਜਾਂ ਕਿਹਨਾਂ ਨੇ ਇਸ ਦੇਗ ਦੀ ਸੇਵਾ ਕੀਤੀ ਹੈ, ਉਹਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ ਆਪਾਂ ਭਾਈ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਤੋਂ ਲਵਾਂਗੇ। ਸੋ ਪਹਿਲਾਂ ਭਾਈ ਸਾਹਿਬ ਨੂੰ ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਅਵਤਾਰ ਸਿੰਘ ਜੀ, ਅਸੀਂ ਆਪਣੇ ਆਪ ਨੂੰ ਵੀ ਬਹੁਤ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਜੋ ਕਿ ਸਾਨੂੰ ਅੱਜ ਇਸ ਇਤਿਹਾਸਕ ਦੇਗ ਦੇ ਦਰਸ਼ਨ ਕਰਨ ਦਾ ਜਿਹੜਾ ਸੁਭਾਗ ਮਿਲਿਆ ਹੈ। ਸੋ ਅਸੀਂ ਆਪ ਜੀ ਤੋਂ ਜਾਣਨਾ ਚਾਹੁੰਦੇ ਹਾਂ ਵੀ ਜਿਹੜੀ ਇਹ ਦੇਗ ਹੈ ਇਹ ਕਦੋਂ ਤਿਆਰ ਕੀਤੀ ਗਈ, ਇਹਦੇ ਬਾਰੇ ਸਾਨੂੰ ਤੁਸੀਂ ਵਿਸਤਾਰ ਦੇ ਵਿੱਚ ਜ਼ਰੂਰ ਦੱਸੋ ਜੀ।
ਸਾਰੇ ਹੀ ਇਹ ਚੈਨਲ ਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਆਪਾਂ ਦੇਗ ਦੇ ਦਰਸ਼ਨ ਕਰ ਰਹੇ ਹਾਂ, ਇਹਨੂੰ ਦੇਗ ਵੀ ਕਹਿ ਦਿੰਦੇ ਆ ਜਾਂ ਵੱਡਾ ਵਿਸ਼ਾਲ ਬਰਤਨ ਵੀ ਕਹਿ ਦਿੰਦੇ ਆ।
ਲੋਹ ਵੀ ਕਹਿ ਦਿੰਦੇ ਆ, ਲੋਹ ਲੰਗਰ ਤਪਦੇ ਰਹਿਣ, ਜਿਵੇਂ ਦੇਗ ਤੇਗ ਫਤਿਹ ਸਾਡੇ ਪੰਥਕ ਬੋਲੇ ਨੇ। ਇਹ ਦੇਗ ਜਿਹੜੀ ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੇ ਧਰਮ ਪ੍ਰਚਾਰ ਫੇਰੀ ਪੂਰੇ ਪੰਜਾਬ ਹੀ ਨਹੀਂ ਬਲਕਿ ਉਸ ਸਮੇਂ ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਨਾਂ ਸਤਿਕਾਰਿਆ ਜਾਂਦਾ ਸੀ। ਗੁੱਜਰਾਂ ਵਾਲਾ ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਗੁੱਜਰਾਂ ਵਾਲਾ ਉਸ ਸਮੇਂ ਵੱਡਾ ਦੇਸ਼ ਪੰਜਾਬ ਸੀ। ਗੁੱਜਰਾਂ ਵਾਲੇ ਸੰਤ ਬਾਬਾ ਅਤਰ ਸਿੰਘ ਜੀ ਗਏ ਹੋਏ ਸਨ। ਉਹਨਾਂ ਦੇ ਮਨ ਵਿੱਚ ਫੁਰਨਾ ਸੀ ਕਿ ਆਪਾਂ ਅਕਾਲ ਲੰਗਰ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਇਸ ਤਰ੍ਹਾਂ ਦੇ ਵਿਸ਼ਾਲ ਜਿਹੜੇ ਬਰਤਨ ਹੈ, ਦੇਗ ਹੈ, ਇਹ ਬਣਵਾਉਣੀ ਹੈ। ਗੁੱਜਰਾਂ ਵਾਲੇ ਫਿਰ ਸੰਤ ਤੇਜਾ ਸਿੰਘ triple M A Harvard America ਤੋਂ ਜਿਹੜੇ ਡਿਗਰੀ ਕਰਕੇ ਆਏ ਸੀ, ਉਹ ਮਹਾਂਪੁਰਸ਼ਾਂ ਦੇ ਨਾਲ ਸਨ। ਤੇ ਮਹਾਂਪੁਰਸ਼ਾਂ ਨੇ ਮਨ ਦਾ ਫੁਰਨਾ ਜੋ ਸੰਤ ਤੇਜਾ ਸਿੰਘ ਜੀ ਨੂੰ ਦੱਸਿਆ ਕਿ ਇਸ ਤਰ੍ਹਾਂ ਦੇ ਆਪਾਂ ਵਿਸ਼ਾਲ ਬਰਤਨ ਨੇ ਜਿਹੜੀਆਂ ਦੇਗਾਂ ਤਿਆਰ ਕਰਵਾਉਣੀਆਂ ਨੇ, ਦੋ ਦੇਗਾਂ, ਕਿਉਂਕਿ ਇੱਕ ਦੇਗ ਇੱਥੇ ਸੁਸ਼ੋਭਿਤ ਹੈ, ਇੱਕ ਦੇਗ ਗੁਰੂ ਕਾਂਸ਼ੀ ਦਮਦਮਾ ਸਾਹਿਬ ਬੁੰਗਾ ਮਸਤੂਆਣਾ ਸਾਹਿਬ ਵਿਖੇ ਸੁਸ਼ੋਭਿਤ ਹੈ। ਵੀ ਇਸ ਤਰ੍ਹਾਂ ਦੇ ਆਪਾਂ ਦੇਗਾਂ ਜਿਹੜੀਆਂ ਤਿਆਰ ਕਰਵਾਉਣੀਆਂ ਨੇ। ਫਿਰ ਸੰਤ ਤੇਜਾ ਸਿੰਘ ਜੀ ਭਾਈ ਹੁਕਮ ਹੁਕਮ ਸਿੰਘ ਜੀ ਗੁੱਜਰਾਂ ਵਾਲੇ ਉਹਦੇ ਪਾਸ ਗਏ। ਇਹ ਹੁਕਮ ਸਿੰਘ ਜੀ ਨੂੰ ਸੇਵਾ ਲਾਈ। ਹੁਕਮ ਸਿੰਘ ਜੀ ਨੇ ਦੋ ਸੌ ਰੁਪਈਆ ਸੰਗਤਾਂ ਤੋਂ ਇਕੱਤਰ ਕਰਕੇ ਉਸ ਸਮੇਂ ਜਿਹੜੇ ਜਿਹਨੂੰ ਆਪਾਂ ਠਠਿਆਰ ਕਹਿ ਦਿੰਦੇ ਆ ਬਰਤਨ ਬਣਾਉਣ ਵਾਲੇ, ਉਹ ਠਠਿਆਰ ਉਹਨਾਂ ਦਾ ਨਾਂ ਹੀਰਾ ਸਿੰਘ ਤੇ ਖੁਸ਼ਹਾਲ ਸਿੰਘ ਆਉਂਦਾ। ਸੋ ਉਹ ਉਹਨਾਂ ਦੇ ਪਰਿਵਾਰ, ਉਹਨਾਂ ਦੀਆਂ ਪੀੜ੍ਹੀਆਂ ਅੱਜ ਤੱਕ ਇਸ ਸਥਾਨ ਤੇ ਆ ਰਹੀਆਂ ਨੇ ਦਰਸ਼ਨ ਕਰਨ। ਕੁਛ ਉਹਨਾਂ ਦਾ ਪਰਿਵਾਰ ਹੈ ਜਿਹੜਾ ਜਗਾਧਰੀ ਰਹਿ ਰਿਹਾ, ਉਹ ਬਰਤਨਾਂ ਦਾ ਹੀ ਕੰਮ ਹੀ ਕਰਦੇ ਨੇ, ਤੇ ਕੁਛ ਪਰਿਵਾਰ ਹੈ ਜਿਹੜਾ ਹੁਸ਼ਿਆਰਪੁਰ ਰਹਿ ਰਿਹਾ। ਇਹ ਜਿਹੜੀ ਦੇਗ ਸੀ ਜੀ, ਇਹ ਉਸ ਸਮੇਂ ਗੁੱਜਰਾਂ ਵਾਲੇ ਤੋਂ ਬਣੀ ਸੀ। ਭਾਈ ਹੁਕਮ ਸਿੰਘ ਜੀ ਨੇ ਇਹ ਸੇਵਾ ਦੋ ਸੌ ਰੁਪਇਆ ਇਕੱਤਰ ਕਰਿਆ ਸੀ ਉਸ ਸਮੇਂ
ਤੇ ਭਾਈ ਸਾਹਿਬ, ਸਾਨੂੰ ਇਹ ਵੀ ਦੱਸਣਾ ਕਰੋ ਵੀ ਇਹ ਦੇਗ ਜਦੋਂ ਬਣ ਕੇ ਤਿਆਰ ਹੋਈ, ਇਹ ਦੇਗ ਫਿਰ ਉੱਥੋਂ ਇੱਥੇ ਮਸਤੂਆਣਾ ਸਾਹਿਬ ਕਿਸ ਤਰ੍ਹਾਂ ਆਈ ਤੇ ਕੌਣ ਇਸ ਦੇਗ ਨੂੰ ਇੱਥੇ ਮਸਤੂਆਣਾ ਸਾਹਿਬ ਲੈ ਕੇ ਆਇਆ?
ਜੀ, ਹਾਂ, ਇਹ ਵੀ ਇੱਕ ਬੜੀ ਵੱਡੀ ਗੱਲ ਹੈ ਵੀ ਕਿਉਂਕਿ ਉਦੋਂ ਸਾਧਨ ਨਹੀਂ ਹੁੰਦੇ ਸੀ, ਕੱਲੀ ਰੇਲ ਗੱਡੀ ਦਾ ਸਾਧਨ ਸੀ ਜਾਂ ਗੱਡਿਆਂ ਦਾ ਸਾਧਨ ਸੀ। ਇਹ ਗੁੱਜਰਾਂ ਵਾਲੇ ਤੋਂ ਰੇਲ ਗੱਡੀ ਰਾਹੀਂ ਦੋਹੇ ਦੇਗਾਂ ਇੱਥੇ ਮਸਤੂਆਣਾ ਸਾਹਿਬ ਆਈਆਂ ਸੰਗਰੂਰ। ਇਹਨਾਂ ਦੀ ਜਿਹੜੀ ਬਿਲਟੀ ਸੀ ਜਦੋਂ ਇੱਥੇ ਮਸਤੂਆਣਾ ਸਾਹਿਬ ਆਈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਿਲਟੀਆਂ ਵੀ ਅੰਗਰੇਜ਼ੀ ਵਿੱਚ ਲਿਖੀਆਂ ਹੁੰਦੀਆਂ, ਇੰਗਲਿਸ਼ ਦੇ ਵਿੱਚ। ਉਰੇ ਮਹਾਂਪੁਰਸ਼ ਇੱਕ ਰਹਿੰਦੇ ਹੁੰਦੇ ਤੇ ਸੰਤ ਨਿਰੰਜਨ ਸਿੰਘ ਮੋਹੀ ਵਾਲੇ, ਉਹ ਵੀ ਫੌਜ ਦੇ ਵਿੱਚੋਂ ਰਿਟਾਇਰ ਸੀਗੇ। ਉਹਨਾਂ ਨੇ ਜਦੋਂ ਬਿਲਟੀ ਪੜ੍ਹੀ, ਦੇਖਿਆ ਵੀ ਇਸ ਕਰਕੇ ਦੇਗਾਂ ਨੇ ਜਿਹੜੀਆਂ ਆਪਣੀਆਂ ਸੰਗਰੂਰ ਸਟੇਸ਼ਨ ਤੇ ਆ ਗਈਆਂ, ਉਹ ਆਪਾਂ ਲੈ ਕੇ ਆਉਣੀਆਂ ਨੇ ਜੀ। ਉੱਥੋਂ ਫਿਰ ਸੰਗਰੂਰ ਸਟੇਸ਼ਨ ਤੇ ਇਹ ਰੇਲ ਗੱਡੀ ਰਾਹੀਂ ਆ ਗਈਆਂ ਜੀ। ਸੰਗਰੂਰ ਸਟੇਸ਼ਨ ਤੋਂ ਫਿਰ ਇਹਨਾਂ ਦੋਨੇ ਦੇਗਾਂ ਨੂੰ ਗੱਡਿਆਂ ਦੇ ਵਿੱਚ ਸਿੰਘ ਰੱਖ ਕੇ ਉਸ ਸਮੇਂ ਇਹਨਾਂ ਨੂੰ ਇੱਥੇ ਮਸਤੂਆਣਾ ਸਾਹਿਬ ਲੈ ਕੇ ਆਏ। ਔਰ ਜਿਸ ਦਿਨ ਇਹ ਮਸਤੂਆਣਾ ਸਾਹਿਬ ਦੇਗਾਂ ਆਈਆਂ, ਉਸ ਦਿਨ ਮੁਕਤਸਰ ਦੀ ਮਾਘੀ ਦਾ ਜੋੜ ਮੇਲਾ ਚੱਲ ਰਿਹਾ ਸੀ। ਇੱਥੇ ਬੜੀਆਂ ਸੰਗਤਾਂ ਭਾਰੀ ਗਿਣਤੀ 'ਚ ਇਕੱਤਰ ਸੀਆਂ। ਜੋੜ ਮੁਕਤਸਰ ਦੀ ਮਾਘੀ ਦਾ ਜੋ ਮਸਤੂਆਣਾ ਸਾਹਿਬ ਜੋੜ ਮੇਲਾ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ ਸੀ।
ਤੇ ਜਾਂ ਆਪਣਾ ਵਿਸਾਖੀ ਦਾ ਜੋੜ ਮੇਲਾ ਮਸਤੂਆਣਾ ਸਾਹਿਬ ਜੀ।
ਭਾਈ ਸਾਹਿਬ, ਤੁਹਾਨੂੰ ਤਾਂ ਜ਼ਿਆਦਾ ਜਾਣਕਾਰੀ ਹੋਣੀ ਹੈ, ਜੋ ਵੀ ਮੈਂ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਦੇ ਇਤਿਹਾਸ ਵਿੱਚੋਂ ਪੜ੍ਹਿਆ ਕਿ ਸੰਤ ਮਹਾਰਾਜ ਜੀ ਆਪ ਵੀ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਜਿਹੜੀ ਹੈ ਉਹ ਹਰ ਸਾਲ ਇੱਥੇ ਮਨਾਉਂਦੇ ਰਹੇ ਹੈ।
ਹਾਂਜੀ ਹਾਂਜੀ ਜੀ
ਮਹਾਨ ਸ਼ਹੀਦਾਂ ਦੀ ਯਾਦ ਵਿੱਚ ਗੁਰਮਤਿ ਸਮਾਗਮ ਹੁੰਦੇ ਰਹੇ ਹੈ। ਸੋ ਤੁਸੀਂ ਬਹੁਤ ਸੋਹਣੇ ਢੰਗ ਦੇ ਨਾਲ ਦੱਸਿਆ, ਤੇ ਇਹਦੇ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ ਵੀ ਇਸ ਦੇਗ ਦਾ ਵਜ਼ਨ ਕਿੰਨਾ ਕੁ ਹੋਏਗਾ।
ਹਾਂਜੀ।
ਲੱਗਦਾ ਵੀ ਇਹ ਤਾਂ ਬਹੁਤ ਭਾਰੀ ਵਜ਼ਨ ਹੈ।
ਇਹ ਵਜਨ ਤਾਂ ਇਹ ਘੱਟ ਤੋਂ ਘੱਟ ਅੱਠ ਨੌ ਕੁਇੰਟਲ ਵਜਨ ਇਹਦਾ ਹੈਗਾ ਜੀ।
ਠੀਕ ਹੈ ਜੀ।
ਇਹ ਅੱਠ ਧਾਤਾਂ ਦੀ ਬਣੀ ਹੋਈ ਹੈ।
ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਸਮਾਨ ਜਿਹੜਾ ਸਮਾ ਜਾਂਦਾ, ਜਿਹੜਾ ਬਣਦਾ, ਆਹ ਅਸੀਂ ਇੱਥੇ ਲਿਖ ਕੇ ਵੀ ਲਾਇਆ ਹੋਇਆ ਜੀ।
ਹਾਂਜੀ।
ਆਹ ਇੱਥੇ ਸਾਰਾ ਦੇਖੋ ਬਾਬਾ ਜੀ ਮਾੜਾ ਜਿਹਾ।
ਠੀਕ ਹੈ ਜੀ। ਇਹ ਜ਼ਰੂਰ ਦੱਸੋ ਇਹਦੇ ਬਾਰੇ ਵੀ ਇੱਕ ਵਾਰ ਚ ਕਿੰਨਾ ਕੁ ਲੰਗਰ ਇਹਦੇ ਵਿੱਚ ਤਿਆਰ ਹੋ।
ਹਾਂਜੀ, ਇਹਦੇ ਵਿੱਚ ਕਿੰਨਾ ਦੇਖੋ, ਇਹਦੇ ਵਿੱਚ ਅੱਸੀ ਪਾਣੀ ਦੇ ਪੀਪੇ ਪੈਂਦੇ ਨੇ ਜੀ, ਅੱਸੀ ਪੀਪੇ ਪਾਣੀ ਦੇ ਇੱਕੋ ਵਾਰ ਜਿਹੜਾ ਸਮਾਨ ਬਣਦਾ ਹੈ।
ਠੀਕ ਹੈ ਜੀ।
ਤੇ ਦੋ ਪੀਪੇ ਇਹਦੇ ਵਿੱਚ ਭਾਵ ਕਿ ਤੀਹ ਕਿਲੋ ਘਿਓ ਪੈਂਦਾ ਹੈ, ਤੇ ਨਾਲ ਇਹਦੇ ਵਿੱਚ ਦੋ ਕੁਆਂਟਲ ਚੀਨੀ ਪੈਂਦੀ ਹੈ, ਦੋ ਸੌ ਕਿਲੋ ਚੀਨੀ ਇਕੱਠੀ ਪੈਂਦੀ ਹੈ, ਤੇ ਚਾਵਲ ਚਾਰ ਕੁਆਂਟਲ ਪੈਂਦੇ ਨੇ, ਚਾਰ ਸੌ ਕਿਲੋ ਚਾਵਲ
ਹਾਂਜੀ। ਠੀਕ ਹੈ ਜੀ। ਯਾਨੀ ਕਿ ਇੱਕੋ ਸਮੇਂ 'ਚ ਬਹੁਤ ਜ਼ਿਆਦਾ ਸੰਗਤ ਲਈ ਲੰਗਰ ਤਿਆਰ ਕੀਤਾ ਜਾ ਸਕਦਾ ਤਾਂ ਜੋ ਗੁਰੂ ਕੇ ਲੰਗਰਾਂ ਵਿੱਚ ਕੋਈ ਤੋਟ ਨਾ ਆਵੇ।
ਇੰਨੇ ਹਾਂਜੀ ਬਣਦੀ ਹੈ। ਹਾਂਜੀ ਹਾਂ ਹਾਂ, ਇਹ ਤਾਂ ਐਦੇ ਜੀ ਦੇਖੋ ਇੱਕ ਸੌ ਸਾਲ ਪਹਿਲਾਂ ਐਡੇ ਐਡੇ ਬਰਤਨ ਬਣਾਉਣੇ ਕੋਈ ਭਵਿੱਖਤ ਸਮਾਂ ਸੀ ਜਿਹੜਾ ਉਹਨਾਂ ਦੇ ਉਹਨਾਂ ਦੇ ਦੂਰ ਅੰਦੇਸ਼ੀ ਸੀ, ਕਿਉਂਕਿ ਹੁਣ ਤਾਂ ਇਹਨਾਂ ਬਰਤਨਾਂ ਦੀ ਸਾਨੂੰ ਆਹ ਕਿਸਾਨ ਸੰਘਰਸ਼ ਚੱਲ ਰਿਹਾ ਸੀ, ਲੋੜ ਪਈ ਹੈ।
ਹਾਂਜੀ। ਬਿਲਕੁਲ, ਬਹੁਤ ਦੂਰ ਅੰਦੇਸ਼ੀ ਦੀ ਗੱਲ ਹੈ ਨਾ ਉਹਨਾਂ ਸਮਿਆਂ ਦੇ ਵਿੱਚ। ਹਾਂ।
ਉਦੋਂ ਇਹ ਦੇਗ ਦੇ ਵਿੱਚ ਚੌਲ ਬਣਦੇ, ਇੱਥੋਂ ਪੰਜ ਪੰਜ ਹਜ਼ਾਰ ਬੰਦੇ ਦਾ ਲੰਗਰ ਸੀ ਜਿਹੜਾ ਉਹ ਕਿਸਾਨ ਸੰਘਰਸ਼ ਦੇ ਵਿੱਚ ਇੱਥੋਂ ਜਾਂਦਾ ਰਿਹਾ।
ਹਾਂਜੀ ਹਾਂਜੀ। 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 ਹਾਂਜੀ, ਮੈਨੂੰ ਇਹ ਇਹ ਵੀ ਜਾਣਕਾਰੀ ਮਿਲੀ ਹੈ ਵੀ ਜਦੋਂ ਪਿੱਛੇ ਕਿਸਾਨੀ ਅੰਦੋਲਨ ਚੱਲਦਾ ਰਿਹਾ, ਉਦੋਂ ਵੀ ਗੁਰਦੁਆਰਾ ਗੁਰਸਾਗਰ ਸਾਹਿਬ ਵੱਲੋਂ ਜਿਹੜਾ ਲੰਗਰ ਜਿਹੜਾ ਹੈ ਬਹੁਤ ਜ਼ਿਆਦਾ ਇੱਥੋਂ ਬਣ ਕੇ ਤਿਆਰ ਹੋ ਕੇ ਉੱਥੇ ਜਾਂਦਾ ਰਿਹਾ।
ਹਾਂਜੀ ਹਾਂ, ਉਦੋਂ ਦੇਗਾਂ ਚੱਲੀਆਂ ਨੇ ਜੀ। ਹਾਂ, ਆਹ ਦੇਖੋ ਇੱਧਰ ਆਹ ਕੁੰਡ ਬਣਾਇਆ ਹੋਇਆ, ਇਹ ਦੇਗ ਇਹਦੇ ਚੋਂ ਬਣਦੀ ਹੈ ਚੌਲਾਂ ਦੀ, ਇਹਦੇ ਵਿੱਚ ਕੁੰਡ 'ਚ ਕੱਢੀ ਜਾਂਦੀ ਹੈ।
ਜੀ। ਜੀ। ਜੀ।
ਪਰ ਹੁਣ ਇਹ ਆਮ ਦੇਗ ਨਹੀਂ ਚੱਲਦੀ, ਸਿਰਫ ਮੱਸੇ ਵਾਲੇ ਦਿਨ ਪਿੰਡ ਬਹਾਦਰਪੁਰ ਦੀ ਸੰਗਤ, ਹਾਂਜੀ ਬਹਾਦਰਪੁਰ ਦੀ ਸੰਗਤ ਆ ਕੇ ਇਹਨੂੰ ਚਲਾਉਂਦੀ ਹੈ ਮੱਸਿਆ ਵਾਲੇ ਦਿਨ।
ਠੀਕ ਹੈ ਜੀ। ਯਾਨੀ ਕਿ ਜਦੋਂ ਜ਼ਿਆਦਾ ਇਕੱਠ ਹੁੰਦਾ, ਜਦੋਂ ਜ਼ਿਆਦਾ ਸੰਗਤਾਂ ਆਉਂਦੀਆਂ ਉਦੋਂ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਮੱਸਿਆ ਤੋਂ ਇਲਾਵਾ ਹੁਣ ਸ਼ਾਇਦ ਇਹ ਵੀ ਹੈਗਾ ਵਿਚਾਰ ਪ੍ਰਬੰਧਕਾਂ ਦਾ ਜਾਂ ਸੰਗਤ ਦਾ ਵੀ ਇਹ ਬਰਤਨ ਆਪਾਂ, ਕਿਉਂਕਿ ਇਹ ਇਤਿਹਾਸਕ ਚੀਜ਼ਾਂ ਨੇ, ਵੀ ਇਹਨਾਂ ਨੂੰ ਆਪਾਂ ਘੱਟ ਵਰਤੋਂ ਵਿੱਚ ਲਿਆ ਕੇ ਆਉਣ ਵਾਲੇ ਸਮੇਂ 'ਚ ਸੰਗਤਾਂ ਦੇ ਦਰਸ਼ਨਾਂ ਲਈ ਰੱਖੀਏ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਨਹੀਂ, ਮੈਂ ਵੀ ਇਹਦੇ ਪਹਿਲੀ ਵਾਰੀ ਦਰਸ਼ਨ ਕੀਤੇ ਆ ਜੀ, ਤੇ ਮੈਂ ਅੱਜ ਤੱਕ ਸੁਣਿਆ ਜ਼ਰੂਰ ਸੀ, ਤੁਹਾਡੀ ਪਹਿਲਾਂ ਵੀਡੀਓ ਵੇਖੀ ਸੀ, ਪਰ ਪਹਿਲੀ ਵਾਰ ਦਰਸ਼ਨ ਕਰਨ ਦਾ ਇਹਦਾ ਸੁਭਾਗ ਮਿਲਿਆ।
ਹਾਂ ਹਾਂ ਹਾਂ, ਵੀ ਹੁਣ ਇਸ ਨੂੰ ਤਕਰੀਬਨ ਦਰਸ਼ਨਾਂ ਲਈ ਆਪਾਂ ਰੱਖੀਏ ਇਤਿਹਾਸਕ ਤੌਰ ਤੇ, ਵੀ ਜਿਹੜੀ ਚੀਜ਼ ਇਹਦੇ 'ਚ ਥੱਲੇ ਬਣਦੀ ਹੈ ਜਾਂ ਬਣਾਉਣੇ ਆ, ਗੈਸ ਲੱਗਿਆ, ਅੱਗ ਬਾਲਦੇ ਆ, ਕਿਉਂਕਿ ਇਹਦੇ ਨਾਲ ਫਿਰ ਜਿਹੜਾ ਬਰਤਨ ਦੀ ਮਨਿਆਦ ਵੀ ਘਟਦੀ ਹੈ, ਵੀ ਇਹਨੂੰ ਆਪਾਂ ਸੰਭਾਲ ਕੇ ਰੱਖੀਏ, ਵੀ ਆਪਾਂ ਹੋਰ ਜਗ੍ਹਾ ਤੇ ਬਣਾਇਆ ਕਰੀਏ।
ਜੀ ਜੀ। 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 ਯਾਨੀ ਕਿ ਸੰਤ ਮਹਾਰਾਜ ਜੀ ਨੇ ਜਿਹੜੀ ਲੰਗਰ ਦੀ ਮਰਜ਼ਾਦਾ ਸੀ ਉਹਨੂੰ ਅੱਗੇ ਤੋਰਿਆ, ਤੇ ਬਹੁਤ ਵਧੀਆ ਗੱਲ ਹੈ ਇਹ।
ਬਿਲਕੁਲ ਜੀ, ਅੱਗੇ ਸੰਤ ਮਹਾਰਾਜ ਨੇ ਲੰਗਰ ਦੀ ਮਰਿਆਦਾ ਨੂੰ ਇਹਦੇ ਨਾਲ ਦੀ ਇੱਕ ਦੇਗ ਜਿਹੜੀ ਹੈਗੀ ਬੁੰਗਾ ਮਸਤੂਆਣਾ ਗੁਰੂ ਕਾਂਸ਼ੀ ਦਮਦਮਾ ਸਾਹਿਬ ਹੈ, ਕਿਉਂਕਿ ਉੱਥੇ ਵੀ ਮਹਾਂਵਿਦਿਆਲਿਆ ਸੰਤ ਜੀ ਮਹਾਰਾਜ ਨੇ ਇਹ ਸ਼ੁਰੂ ਕਰਿਆ ਸੀ।
ਠੀਕ ਹੈ ਜੀ। ਤੇ ਬਾਕੀ ਜੇ ਕੋਈ ਦਰਸ਼ਨ ਕਰਨਾ ਚਾਹੁੰਦਾ ਤਾਂ ਆ ਕੇ ਹੈ ਨਾ, ਤਾਂ ਕਰ ਸਕਦਾ ਵੀ।
ਬਿਲਕੁਲ ਜੀ ਬਿਲਕੁਲ, ਅਕਾਲ ਲੰਗਰ ਗੁਰਸਾਗਰ ਮਸਤੂਆਣਾ ਸਾਹਿਬ ਦੇ ਅਕਾਲ ਲੰਗਰ ਦੇ ਵਿੱਚ ਇਹ ਦੇਗ ਸੁਸ਼ੋਭਿਤ ਹੈ। ਆਹ ਇਮਾਰਤ ਜਿਹੜੀ ਇਹ ਬਣੀ ਹੋਈ ਆਪਾਂ ਜਿਹਦੇ ਵਿੱਚ ਖੜੇ ਹਾਂ ਹੁਣ, ਇਹ ਸੌ ਸਾਲ ਪੁਰਾਣੀ, ਉੱਨੀ ਸੌ ਬਾਈ ਦੇ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਨੇ ਇਹ ਸੇਵਾ ਕਰੀ ਸੀ।
ਜੀ।
ਉਸ ਸਮੇਂ ਦੱਸਦੇ ਨੇ ਕਿ ਇਸ ਇਮਾਰਤ ਦੇ ਉੱਪਰ ਤੀਹ ਹਜ਼ਾਰ ਰੁਪਇਆ ਖਰਚ ਆਇਆ ਸੀ ਉਸ ਸਮੇਂ ਉੱਨੀ ਸੌ ਬਾਈ ਦੇ ਵਿੱਚ।
ਉਹਨਾਂ ਸਮਿਆਂ ਦੇ ਵਿੱਚ।
ਮਹਾਰਾਜਾ ਰਿਪੁਦਮਨ ਸਿੰਘ ਨਾਭਾ ਬੜੇ ਗੁਰਸਿੱਖ ਹੋਏ ਨੇ ਮਹਾਰਾਜਿਆਂ ਦੇ ਵਿੱਚੋਂ, ਉਹਨਾਂ ਨੇ ਇਹ ਸੇਵਾ ਕਰੀ ਸੀ ਲੰਗਰ ਦੀ ਚੌਵੀ।
ਠੀਕ ਹੈ ਜੀ। ਇਹ ਵੀ ਮੰਨਿਆ ਜਾਂਦਾ ਸੀ ਵੀ ਉਹ ਜਿਹੜੇ ਮਹਾਰਾਜਾ ਰਿਪੁਦਮਨ ਸਿੰਘ ਸੀ, ਉਹ ਪੰਥ ਨਾਲ ਬੜਾ ਪਿਆਰ ਕਰਨ ਵਾਲੇ ਸੀ, ਹਨਾ, ਤੇ ਉਹ ਇੱਕ ਪੰਥਕ ਸੋਚ ਲੈ ਕੇ ਚੱਲਣ ਵਾਲੇ ਸੀ।
ਹਾਂਜੀ, ਉਹ ਤਾਂ ਪੰਥਕ ਤੋਂ ਪ੍ਰਣਾਈ ਹੋਈ ਹਸਤੀ ਸੀ। ਹਾਂਜੀ, ਉਹ ਉਹਦੇ ਉਹਨਾਂ ਦੇ ਪਿੱਛੇ ਵੀ ਸੰਤ ਬਾਬਾ ਅਤਰ ਸਿੰਘ ਜੀ ਦੀ ਰੂਹਾਨੀਅਤ ਕੰਮ ਕਰ ਰਹੀ ਸੀ, ਉਹਨਾਂ ਦੀ ਪ੍ਰੇਰਨਾ ਜਿਵੇਂ ਹੁੰਦੀ ਹੈ ਨਾ, ਉਹ ਸਾਰਾ ਪਰਿਵਾਰ ਸੀ ਜਿਹੜਾ ਪੰਥ ਨੂੰ ਪ੍ਰਣਾਇਆ ਹੋਇਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਦੇਗ ਦਾ ਜਿਹੜਾ ਹੈ ਇਹਦਾ ਸਾਰਾ ਇਤਿਹਾਸ।
ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਉਹ ਤੁਸੀਂ ਸਾਰਾ ਇਸ ਦੇਗ ਦਾ ਜੋ ਇਤਿਹਾਸ ਹੈ ਉਹ ਭਾਈ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਉਹਨਾਂ ਪਾਸੋਂ ਜਿਹੜਾ ਸੁਣਿਆ, ਤੇ ਹੋਰ ਵੀ ਆਪ ਜੀ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਭਾਈ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਕਿਉਂਕਿ ਇਹ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਹੈ ਸੰਤ ਮਹਾਰਾਜ ਦੇ ਜੀਵਨ ਬਾਰੇ ਜਾਂ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਜਿਹੜੀਆਂ ਘਟਨਾਵਾਂ ਨੇ, ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੇ ਇੱਕ ਵਾਰੀ ਆਪਾਂ ਫੇਰ ਸਾਰੀਆਂ ਸਮੁੱਚੀਆਂ ਸੰਗਤਾਂ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਵੀ ਇਸ ਇਤਿਹਾਸਕ ਦੇਗ ਨੂੰ ਜਿਹੜਾ ਹੈ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਹੈ। ਅੱਜ ਵੀ ਗੁਰੂ
ਦੇਖੋ, ਪੁਰਾਣੀਆਂ ਚੀਜ਼ਾਂ ਸਾਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ।
ਜੀ
ਖਾਸ ਕਰਕੇ ਸਾਡੇ ਸਿੱਖਾਂ ਦਾ ਇਹ ਦੁਖਾਂਤ ਹੈ ਵੀ ਅਸੀਂ ਆਪਣੀ ਪੁਰਾਤਨਤਾ ਖਤਮ ਕਰਤੀ ਹੈ ਜੀ।
ਜੀ ਉਹ ਭਾਈ ਹਾਕਮ ਸਿੰਘ ਖੜੇ ਆ, ਸਾਰੇ ਬਾਬਾ ਜੀ ਖੜੇ ਆ।
ਹਾਂ ਹਾਂਜੀ,
ਪਹਿਲਾਂ ਸਾਡੇ ਘਰਾਂ ਵਿੱਚ ਵੀ ਜਿਹੜੇ ਲੰਗਰ ਤਿਆਰ ਹੁੰਦੇ ਸੀ ਉਹ ਪਿੱਤਲ ਦੇ ਬਰਤਨਾਂ 'ਚ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਸਾਰਾ ਪਿੱਤਲ ਜਿਹੜਾ ਸੀ ਘਰਾਂ ਤੋਂ ਕੱਢ ਦਿੱਤਾ, ਹੁਣ ਉਹ ਸਟੀਲ ਵਗੈਰਾ ਹੋਰ ਚੀਜ਼ਾਂ ਵਰਤਣ ਲੱਗ ਗਏ, ਉਹਦੇ ਨਾਲ ਬਿਮਾਰੀਆਂ।
ਕਾਂਸ਼ੀ ਹੁੰਦੀ ਸੀ, ਕਾਂਸ਼ੀ ਦੇ ਬਰਤਨ ਘਰੇ ਘਰਾਂ ਦੇ ਵਿੱਚ ਹੁੰਦੇ, ਛੰਨੇ ਕਾਂਸ਼ੀ ਦੇ ਛੰਨੇ।
ਜੀ ਜੀ ਜਿਹੜਾ ਸਰਬਲੋਹ ਵਰਤਿਆ ਜਾਂਦਾ ਵੀ ਇਹਦਾ ਵੀ ਇੱਕ ਕਾਰਨ ਸੀ, ਹੈ ਨਾ।
ਹਾਂ, ਸਰਬ ਲੋਕ, ਬਿਲਕੁਲ ਬਿਲਕੁਲ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਰਾ ਜਿਹੜਾ ਭਾਈ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਪਾਸੋਂ ਜਿਹੜਾ ਇਸ ਦੇਸ਼ ਦਾ ਦੇਗ ਦਾ ਇਤਿਹਾਸ ਹੈ ਉਹਦੇ ਬਾਰੇ ਆਪ ਜੀ ਨੇ ਜਾਣਕਾਰੀ ਲਈ ਹੈ। ਸੋ ਇੰਨੀਆਂ ਕਿ ਜਿਹੜੀ ਬੇਨਤੀਆਂ ਆਪ ਜੀ ਦੇ ਨਾਲ ਕਰਨੀਆਂ ਸੀ। ਹੋਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਭਾਈ ਅਵਤਾਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਉਹਨਾਂ ਤੋਂ ਆ ਕੇ ਲੈ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।